ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ ਕਿ ਉਹਨਾਂ ਨੂੰ ਜਾਲੀ ਉਹਨਾਂ ਨੂੰ ਜਾਲੀ ਡਾਕੂਮੈਂਟ ਦਿਖਾ ਕੇ ਜਾਲੀ ਜਿ ਕਿਸੇ ਹੋਰ ਜਗ੍ਹਾ ਦਿਖਾ ਕੇ ਉਹਨਾਂ ਦੇ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਤੋਂ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਜਿਹਦੇ ਤੇ ਉਹਨਾਂ ਨੇ ਹੁਣ ਤੱਕ 5 ਬੰਦੇ ਗ੍ਰਿਫਤਾਰ ਕੀਤੇ ਦੋ ਅੱਗੇ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ ਇਹਦੇ ਵਿੱਚ ਬੇਸਿਕਲੀ ਸਟੋਰੀ ਇਹ ਹੈ ਵੀ ਹਾਂ ਵੀ ਇਹ ਗੈਂਗ ਸੀ ਜਿਹੜਾ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਪਰ ਲ 15 16 ਦੇ ਕਰੀਬ ਫਰਚੇ ਦੱਜਨੇ ਪਹਿਲਾਂ ਹੀ ਸੇਲ ਮੋਡਲ ਸਪਰੈਂਡੀ ਦੇ ਵੀ ਹਾਂ ਵੀ ਜਾਲੀ ਡਾਕੂਮੈਂਟ ਤਿਆਰ ਕਰਦੇ ਜਾਲੀ ਬੰਦੇ ਖੜੇ ਕਰਦੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਨੂੰ ਦਿਖਾ ਕੇ ਜਾਲੀ ਉੱਥੇ ਬੰਦੇ ਖੜੇ ਕਰਕੇ ਆਪਣੇ ਬੰਦੇ ਪਹਿਲਾਂ ਭੇਜ ਕੇ ਇਹਨੂੰ ਸ਼ਵਾਲ ਤੋਂ ਆਇਆ ਵੀ ਵੀਜ਼ਾ ਸਕੋਡਾ ਦੀ ਫੈਬੀਆ ਗੱਡੀ ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀਆਂ ਸਾਰੀਆਂ ਬੀਲਜ਼ ਵੀ ਕਿਸੇ ਦਾਦੀ ਪ੍ਰਾਪਰਟੀ ਬਣਾਈ ਇਹਨਾਂ ਨੇ ਜਿਹੜੀ ਦੋ ਨੰਬਰ ਚ ਜਾਂ ਲੋਕਾਂ ਨੇ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ ਉਹ ਵੀ ਅਟੈ ਇਹਨਾਂ ਹੁਣ ਚੱਲਦੇ ਇਨਵੈਸਟੀਗੇਸ਼ਨ ਚ ਸਾਹਮਣੇ ਆਇਆ ਕਿ ਇਹਨਾਂ ਦੀ ਫੋਟੋਸਪਰੈਂਟੀ ਕੀ ਸੀ ਜਿੱਦਾਂ ਤੁਸੀਂ ਕਹਾਂਗੇ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਇਹਨਾਂ ਦੀ ਫੋਟੋਸਪਰੈਂਟੀ ਬੀਸਿਕਲੀ ਇਹਨਾਂ ਦਾ ਇਹ ਫੋਟੋਸਪਰੈਂਟ ਸੀ ਕਿ ਇਹ ਜਿਹੜੇ ਬੰਦੇ ਨੂੰ ਜਿਸ ਬੰਦੇ ਕੋਈ ਜ਼ਰੂਰਤਪਨ ਜਿਹਨੇ ਬੰਦੇ ਨੇ ਜ਼ਮੀਨ ਵੇਚੀ ਹੈ ਪਹਿਲੋ ਤੇ ਇਹ ਦੇਖਦੇ ਸੀ ਕਿ ਕਿਸ ਬੰਦੇ ਕੋਲ ਪੈਸੇ ਹੈਗੇ ਨੇ ਫਿਰ ਜਿਸ ਬੰਦੇ ਕੋਲ ਜਿਹੜਾ ਬੰਦਾ ਜ਼ਮੀਨ ਦਾ ਕਿਸੇ ਦੀ ਜ਼ਮੀਨ ਦੇ ਜਾਲੀ ਡਾਕੂਮੈਂਟ ਤਿਆਰ ਕਰਕੇ ਜਿਹੜਾ ਮਾਲਕ ਸੀਗਾ ਉਹਦੀ ਆਈਡੈਂਟੀਟੀ ਇਮਪਰਸੋਨੇਟ ਕਰਕੇ ਉਹਦੇ ਜਾਲੀ ਆਈਡੀਆਂ ਬਣਾ ਕੇ ਉਹ ਬੰਦੇ ਨੂੰ ਜਿਹੜੂ ਬੰਦਾ ਉਸੇ ਦੇਖਣ ਜਾਂਦਾ ਸੀਗਾ ਉੱਥੇ ਨਾਲ ਦੇ ਖੇਤਾਂ 'ਚ ਹੀ ਆਪਣੇ ਬੰਦੇ ਖੜੇ ਕਰ ਦਿੰਦੇ ਸੀਗੇ ਵੀ ਹਾਂ ਜੀ ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ ਉਹ ਬੰਦੇ ਨੂੰ ਸ਼ਵਾਦ ਦਵਾ ਕੇ ਉਹਦੇ ਕੋਲ ਬਿਆਨਨਾ ਕਰਾ ਲੈਂਦੇ ਸੀਗੇ ਬਿਆਨਨਾ ਕਰਾ ਕੇ ਬਾਅਦ 'ਚ ਉਹਦੇ ਕੋਲ ਪੈਸੇ ਹੜਪ ਲੈ ਲੈਂਦੇ ਸੀਗੇ ਇਹ ਵੀ ਜਿਸ ਤਰ੍ਹਾਂ ਕਿ ਗਵਰਨਮੈਂਟ ਦੇ ਆਫੀਸਲ ਵੀ ਇਨਵੋਲਵਮੈਂਟ ਆਈ ਹੈ ਜੀ ਪਲੀਨਿੰਗ ਹਲੇ ਤੱਕ ਦੇਖੋ ਜੀ ਇਹ ਜਾਲੀ ਡਾਕੂਮੈਂਟਸ ਜਿਹੜੇ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦਾ ਉਹ ਲਾਜਦਾਰ ਸੀ ਹਲੇ ਤੱਕ ਇਹਦੇ ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਲੀ ਬਣਾ ਹੋਵੇ ਜਾਲੀ ਡਾਕੂਮੈਂਟਸ ਤੋਂ ਬਾਅਦ ਜੇ ਵੀ ਕਾਪੀ ਕਰਕੇ ਕਲਰ ਕਾਪੀਸ ਬਣਾ ਕੇ ਆਲੇ ਉਹ ਨਹੀਂ ਸਰ ਕੰਸਟੀ ਕਰੋਂ ਦਾਸਟੀ ਨੂੰ ਵਰਕ ਕਰਦੇ ਕੋਈ ਕੰਸਟੀ ਇਹਦੀ ਹੋਈ ਬਿਆਨ ਬੇਸਿਕਲੀ ਬਿਆਨਾਂ ਲੈ ਕੇ ਹੀ ਭੱਜ ਜਾਂਦੇ ਸੀ ਸਰ ਇਹਦੇ ਚ ਜਿਹੜੇ ਵੀ ਇਹ ਕੀ ਪੜੇ ਗਏ ਨੇ ਇਹਨਾਂ ਦਾ ਪ੍ਰੋਫਾਈਲ ਕੀ ਹੈ ਮੋਸਟਲੀ ਜਿਹੜਾ ਰੋਪੜ ਦਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਦੀ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਹਨਾਂ ਨੇ ਇਹਨਾਂ ਨੇ ਠੱਗੀ ਕੀਤੀ ਸਰਦ ਦੇ ਨਾਮ ਨਾਲ ਠੱਗੀਆਂ ਦੇ ਕੋਈ ਅਸੀਂ ਤੁਹਾਨੂੰ ਜਿਹੜੇ ਪਿੱਛੇ 13 ਤੋਂ 14 ਐਫਆਈਆਰ ਦਾ ਮਿਰਵਾ ਨਾਲ ਦਿੱਤਾ ਹੋਇਆ ਹੈ ਵੀ ਹਾਂ ਵੀ ਜਿਹੜੀਆਂ ਇਹਦੇ ਚੋਂ 302 ਮਾਡਲ ਦੀਆਂ ਵੀ ਹੈਗੀਆਂ ਠੱਗੀ ਦੀਆਂ ਮੋਟੇ ਜ਼ਿਆਦਾ ਹੈਗੀਆਂ ਇਹਨਾਂ ਦਾ ਮੇਨ ਜਿਹੜਾ ਏਰੀਆ ਹੈ ਪੈਨ ਪੰਜਾਬ ਦੇ ਵਿੱਚ ਮੋਟੇ ਜਿਹੜਾ ਇਹਨਾਂ ਦੀਆਂ ਐਫਆਈਆਰਸ ਕਨਸੈਂਟਰੇਟਡ ਨੇ ਉਹ ਮੁਹਾਲੀ ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੇ ਹਨ ਮਾਸਟਰਮਾਈਂਡ ਕੌਣ ਹੈ ਸਰ ਮਾਸਟਰਮਾਈਂਡ ਇੱਕ ਜੇਲਾ ਦਾ ਠੀਕਾ ਜੀ ਜਿਹੜਾ ਆਪਣਾ ਜਗਦੀਸ਼ ਕੁ ਤੇ ਇਕ ਕੁਮਿੰਦਰ ਸਿੰਘ ਹਾਲੇ ਜਿਲਦਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਜਗਦੀ ਆਪਣਾ ਕੁਮਿੰਦਰ ਸਿੰਘ ਫਕਾਲੀ ਦੇ ਉਪਰ ਰੇਡਸ ਚੱਲ ਰਹੀ ਨੇ ਤੈਨੂੰ ਜਲਦੀ ਗ੍ਰਿਫਤਾਰ ਕੀਤਾ ਸਰ ਕਿੰਨੇ ਮਾਮਲੇ ਛਾਟ ਆਊਟ ਹੋ ਗਏ ਇਹਨਾਂ ਦੀ ਗ੍ਰਿਫਤਾਰੀ ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਆ ਹਲੇ ਸਾਡੇ ਰਿਮਾਂਡ ਤੇ ਸਾਡੇ ਕੋਲ ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਹੋਗੇ ਹੁੰਦੇ ਆ ਸਰ ਖਰਚ ਕਿੰਨੀ ਖਰਚੀਆ ਕੀਤੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਸਾਡੇ ਕੋਲ ਹਲੇ ਡੇਲੀ ਜਿਵੇਂ ਹੋਣਾ ਸੀ ਇਹਨੂੰ ਇਹ ਆਪਣਾ ਇਨਵੈਸਟੀ ਪਬਲਿਕਾਈਜ਼ ਕਰ ਰਹੇ ਆ ਅਚੀਜ਼ ਦੱਸ ਰਹੇ ਆ ਤੇ ਸਾਡੇ ਕੋਲ ਦੇਲੀ ਨਵੇਂ ਬੰਦੇ ਆ ਰਹੇ ਨੇ ਹਲੇ ਤੱਕ ਸਾਡੇ ਕੋਲ ਦੱਸਿਆ ਵੀ ਹਾਂ ਪੁਰਾਣ ਪਰ ਇੱਕ ਹੋਰ ਜੋ ਪ੍ਰੋਪਰ ਸਾਡੇ ਕੋਲ ਐਡ ਤੱਕ ਜੋ ਆਉਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ ਲੋਕਾਂ ਨੂੰ ਸਕੈਮ ਹੋ ਰਿਹਾ ਹੈ ਕਿ ਇਸ ਦਾ ਤਾਂ ਪਤਾ ਲੱਗੇ ਕਿ ਥਿਸ ਇਜ਼ ਅ ਸਕੈਮ ਗੋਇੰਗ ਆਨ ਸਕੈਮ ਤੁਹਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ ਉਹ ਕੰਪਲੇਂਟ ਦੇ ਉੱਪਰ ਸਾਡਾ ਪ੍ਰੋਫੈਕਸ਼ਨ ਕਰਦੇ ਡੀਐਸਪੀ ਖੜ੍ਹ ਨੇ ਇਹਨਾਂ ਨੂੰ ਸਾਨੂੰ ਜਦੋਂ ਕੈਚ ਕੀਤਾ ਤਾਂ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਇਹ ਗੱਲਾਂ ਸਾਡੇ ਵਰ ਵੀ ਰਗੀਆਂ ਸਰ ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰਦੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈ ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਦੇਖੋ ਮੋਹੱਲੀ ਦੇ ਜਿਹੜਾ ਲਾਗੇ ਤੱਕ ਦੇ ਰੀਅਲ ਏਰੀਆ ਤੇ ਬੜਾ ਇੱਕ ਪ੍ਰੇਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟ ਬਹੁਤ ਜਲਦੀ ਵਧ ਰਹੇ ਨੇ ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ ਜੇ ਤੁਸੀਂ ਇਨਵੈਸਟਰੀ ਕਰਨਾ ਕੋਸ਼ਿਸ਼ ਹੀ ਕਰ ਰਹੇ ਹੋ ਉਹਨੂੰ ਪ੍ਰੋਪਰ ਵੈਰੀਫਾਈ ਕਰੋ ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ ਬੰਦੇ ਵੈਰੀਫਾਈ ਕਰੋ ਡਾਕੂਮੈਂਟ ਵੈਰੀਫਾਈ ਕਰੋ ਜੇ ਉਸ ਲਾਗੇ ਤੱਕ ਉਸ ਏਰੀਆ ਦੀ ਪੁੱਛਗਿੱਛ ਕਰੋ ਕਿਸੇ ਵੀ ਚੀਜ਼ 'ਕਾਲੀ' ਨਾ ਕਰੋ ਠੀਕ ਹੈ ਕਿਉਂਕਿ ਜਲਦੀ ਜਲਦੀ ਜੋ ਇਹ ਕਰਦਾ ਹੈ ਉਹ ਹਮੇਸ਼ਾ ਗਲਤੀ ਹੁੰਦਾ ਹੈ ਜੀ ਇਹਦੇ ਚ 10 ਲੱਖ ਦੀ ਤੇ ਇੱਕ ਜਦੀ ਸਾਹਮਣੇ ਆਈ ਕਿੰਨੇ ਕੁ ਊੜਾਣਾ ਕਪਲਾ ਹੋ ਸਕਦਾ ਕਿੰਨੇ ਕੁ ਲੋਕਾਂ ਨੂੰ ਦੇਖੋ ਇਹ ਕਾਫੀ ਕਾਫੀ ਜਗ੍ਹਾ ਤੇ ਇਹਨਾਂ ਨੇ ਧਗੀਆਂ ਕੀਤੀਆਂ ਜਿਵੇਂ ਕਿ ਕਿਸੇ ਨਾਲ ਜੇ 10 ਕਰੋੜ ਦੀ ਜ਼ਮੀਨ ਦਾ 10 ਫੁੱਟ ਜ਼ਮੀਨ ਵੇਚਣੀ ਹੈ ਦੋਸਤੋ 1.5 ਕਰੋੜ 2 ਕਰੋੜ ਪੈਣਾ ਐਸਾ ਦਲ ਇਹਨਾਂ ਦੇ ਕੋਲ ਕਾਫੀ ਹਾਈ ਅਮਾਊਂਟ ਦੇ ਵਿੱਚ ਕਰੋਨਾ ਦੇ ਜਟਕ ਗਿਆ ਮਦਦ ਸਰ ਸਿਰਫ ਐਗਰੀਕਲਚਰ ਲੈਂਡ ਹੀ ਕਰਦੇ ਸੀਗੇ ਜੀ ਕੋਈ ਫਲੈਟ ਜਾਂ ਰੈਸੀਡੈਂਸ਼ੀਅਲ ਕੋਟਿੰਗ ਕਰਨ ਦੇ ਸੀਗੇ ਸਾਡੇ ਕੋਲ ਸਾਡੇ ਕੋਲ ਸਾਹਮਣੇ ਹਲੇ ਤੱਕ ਜਿਹੜਾ ਐਗਰੀਕਲਚਰ ਲੈਂਡ ਦਾ ਆਇਆ ਪੁਰਾਣੀਆਂ ਕੋਠੀਆਂ ਦਾ ਵੀ ਹੈਗਾ ਇਹਨਾਂ ਦਾ ਬਾਕੀ ਜਿਹੜੀਆਂ ਐਫਆਰਸ ਪੜ੍ਹ ਕੇ ਜੋ ਸਾਰਾ ਪੁਰਾਣਾ ਰਿਕਾਰਡ ਕਰਕੇ ਤੁਹਾਨੂੰ ਦੁਬਾਰਾ ਅਪਡੇਟ ਸਰ ਇਹਨਾਂ ਦੇ ਕੋਈ ਐਸੋਸੀਏਟ ਛੱਡੇ ਹੋਏ ਨੇ ਜੋ ਵੀ ਸਾਰਾ ਕਨਫਰਮ ਕਰਦੇ ਸੀਗੇ ਇਹਦੀ ਜ਼ਮੀਨ ਵੇਚਣ ਵਾਲੀ ਹੈ ਇਹ ਮਾਲਿਕ ਹੈ ਇਹਨਾਂ ਨੇ ਕੋਈ ਐਸੋਸੀਏਟ ਰੱਖੇ ਸੀ ਕਿੰਨਾ ਤੁਸੀਂ ਵੀ ਕਿਹਾ ਕਿ ਆਪਣੇ ਬੰਦੇ ਉੱਤੇ ਸਾ ਅਰਿਸ਼ਲੀ ਸਾਡੇ ਕੋਲ ਦੋ ਬੰਦਿਆਂ ਦੀ ਆਈ ਸੀ ਨਾ ਵੀ ਹਾਂ ਵੀ ਇਹ ਬੰਦੇ ਸਾਡੇ ਕੋਲ ਆਏ ਨੇ ਇਹਨਾਂ ਨੇ ਸਾਨੂੰ ਜੱਗ ਜ਼ਮੀਨ ਦਿਖਾਈ ਹੈ ਤਾਂ ਇਹਨਾਂ ਨੇ ਸਾਡੇ ਕੋਲ ਪੈਸੇ ਲਏ ਨੇ ਹੌਲੀ ਹੌਲੀ ਜਦੋਂ ਅਸੀਂ ਰੈਸਟ੍ਰੇਸ਼ਨ ਕੀਤੀ ਹੈ ਤੇ ਜਿਵੇਂ ਦੂਜੇ ਜੱਗਤਾਰ ਸਿੰਘ ਆ ਗਿਆ ਪਾ ਪੇਸ਼ ਆ ਗਿਆ ਇਹ ਸਾਰੇ ਐਸੋਸੀਏਟਸ ਹੀ ਨੇ ਜਿਨ੍ਹਾਂ ਨੇ ਡਾਲੀ ਡਾਕੂਮੈਂਟ ਤਿਆਰ ਕੀਤੇ ਜਿਨ੍ਹਾਂ ਨੇ ਇਨਫੋਰਮੇਸ਼ਨ ਕਰਦੀ ਹੈ ਕਿ ਕਿਸ ਨੇ ਰਿੱਕੀ ਕੀਤੀ ਹੈ ਵੀ ਹਾਂ ਵੀ ਇਹ ਬੰਦੇ ਕੋਲ ਪੈਸੇ ਹੈਗੇ ਨਹੀਂ ਹੈ ਇਹ ਸਾਰੇ ਐਸੋਸੀਏਟਸ ਵੀ ਚੁਣਾਲੀ ਨੇ